ਫਾਲਸੇ ਦੀ ਕਟਾਈ ਬਾਰੇ ਜਿਹੜੀ ਵੀਡੀਓ ਲੈ ਕੇ ਆਏ ਆਂਗੇ। ਫਾਲਸੇ ਨੂੰ ਤੁਸੀਂ ਦਰਖਤ ਜਾਂ ਫਲਾਂ ਵਾਲਾ ਬੂਟਾ ਨਹੀਂ ਸਮਝਣਾ, ਇਹਨੂੰ ਝਾੜੀ ਹੀ ਸਮਝਣਾ ਗਾ ਤੇ ਝਾੜੀ ਦੇ ਹਿਸਾਬ ਨਾਲ ਹੀ ਜਿਹੜੀ ਇਹਦੀ ਕਟਾਈ ਕਰਨੀ ਹੈਗੀ। ਇਹ ਇੱਕ ਝਾੜੀ ਨੁਮਾ ਜਿਹੜਾ ਫਲਾਂ ਵਾਲਾ ਪੌਦਾ ਗਾ, ਇਸ ਨੂੰ ਕੋਈ ਦਰਖਤ ਦੀ ਸ਼ੇਪ ਤੁਸੀਂ ਨਹੀਂ ਦੇ ਸਕਦੇਗੇ। ਵੈਸੇ ਤਾਂ ਕਾਫੀ ਸਾਰੇ ਵੀਰ ਦਰਖਤ ਦੀ ਸ਼ੇਪ ਦੇ ਲੈਂਦੇ ਆ, ਪਰ ਉਹਦੇ 'ਚ ਤੁਸੀਂ ਜਿਹੜਾ ਇਹਦੇ ਤੋਂ ਪੂਰਾ ਝਾੜ ਨਹੀਂ ਲੈ ਸਕਦੇ ਤੇ ਥਾਂ ਜਿਹੜੀ ਇਹ ਜ਼ਿਆਦਾ ਰੋਕਦਾ ਗਾ, ਝਾੜ ਘੱਟ ਦਿੰਦਾ ਗਾ। ਪਰ ਅੱਜ ਜਿਹੜੀ ਆਪਾਂ ਤੁਹਾਨੂੰ ਇਹਦਾ ਕਟਾਈ ਦਾ ਤਰੀਕਾ ਦੱਸਣ ਜਾ ਰਹੇ ਹਾਂਗੇ, ਉਹ ਇਹਨੂੰ ਝਾੜੀ ਨੁਮਾ ਬਣਾਉਣ ਲਈ ਆਪਣੇ ਲਈ ਸਹਾਇਕ ਸਾਬਤ ਹੋਊਗਾ। ਤੁਸੀਂ ਲਗਭਗ ਦੇਖ ਰਹੇ ਹੋਗੇ ਕਿੰਨਾ ਇਹਦਾ ਫਲਾਵ ਹੋ ਜਾਂਦਾ ਗਾ। ਇਹਦੇ ਚੋਂ ਜਿਹੜੀਆਂ ਸਾਰੀਆਂ ਟਾਹਣੀਆਂ ਨੂੰ ਆਪਾਂ ਫੁੱਟ ਤੋਂ ਸਵਾ ਫੁੱਟ, 1.5 ਫੁੱਟ ਰੱਖ ਕੇ ਬਾਕੀ ਸਾਰੇ ਦੀ ਸਾਰੀ ਇਹਦੀ ਕਟਾਈ ਕਰ ਦੇਣੀ ਹੈਗੀ। ਵੱਧ ਤੋਂ ਵੱਧ ਤੁਸੀਂ 2 ਫੁੱਟ ਤੱਕ ਰੱਖ ਸਕਦੇ ਹੋ, ਉਦੋਂ ਵੱਧ ਕੋਈ ਟਾਹਣੀ ਇਹਦੀ ਤੁਸੀਂ ਨਹੀਂ ਰੱਖਣੀਗੀ ਤੇ ਸਾਰੇ ਨੂੰ ਇਹਨੂੰ ਜਿਹੜਾ ਕੱਟ ਦੇਣਾ ਗਾ। ਨਾਲ ਦੀ ਨਾਲ ਜਿਹੜੀ ਇਹਦੇ ਵਿੱਚ ਰੂੜੀ ਦੀ ਖਾਦ ਤੁਸੀਂ ਦੇਣੀ ਹੈਗੀ। ਰੂੜੀ ਦੀ ਖਾਦ 1 ਸਾਲ ਦੇ ਬੂਟੇ ਨੂੰ 10 ਕਿਲੋ, 2 ਸਾਲ ਦਾ ਤਾਂ 20 ਕਿਲੋ ਤੁਸੀਂ ਰੂੜੀ ਦੀ ਖਾਦ ਦੇ ਸਕਦੇ ਹੋਗੇ। ਤੇ ਪਾਣੀ ਇਸ ਟਾਈਮ ਇਹਨੂੰ ਪੂਰਾ ਭਰ ਕੇ ਆਪਾਂ ਨੂੰ ਦਿੰਦੇ ਰਹਿਣਾ ਚਾਹੀਦਾ ਹੈਗਾ। ਕਾਰਨ ਟਾਹਣੀਆਂ ਦੇ ਵਿੱਚ ਪਾਣੀ ਭਰੂਗਾ, ਉਸੇ ਤੋਂ ਜਿਹੜੀ ਅੱਗੇ ਗਰੋਥ ਸ਼ੁਰੂ ਹੋਊਗੀ ਜੀ। ਜੇਕਰ ਇਹਨੂੰ ਸੋਕੇ ਦਾ ਮਾਹੌਲ ਪੈਦਾ ਹੋ ਗਿਆ ਇਹਦੀ ਜੜ ਦੇ ਵਿੱਚ, ਤਾਂ ਗਰੋਥ ਦੇ ਉੱਪਰ ਜਿਹੜਾ ਕਾਫੀ ਪ੍ਰਭਾਵ ਪੈਂਦਾ ਗਾ। ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਕੱਟਣ ਸਮੇਂ ਜਿਹੜੀ ਚੀਜ਼ ਦਾ ਧਿਆਨ ਰੱਖਣਾ ਗਾ, ਸਾਰੀਆਂ ਟਾਹਣੀਆਂ ਟੇਢੇ ਕੱਟ ਲਾ ਕੇ ਕੱਟਣੀਆਂ ਨੇ, ਤਾਂ ਜੋ ਜਿਹੜੀ ਪੈਂਦੀ ਤਰੇਲ ਜਾਂ ਮੀਂਹ ਕਣੀ ਦੇ ਵੇਲੇ ਉੱਪਰ ਪਾਣੀ ਨਾ ਖੜ੍ਹੇ। ਉਹਦੇ ਨਾਲ ਜਿਹੜੀ ਫੰਗਸ ਪੈਦਾ ਹੋ ਜਾਂਦੀ ਹੈ ਤੇ ਬੂਟਾ ਦਾ ਜਿਹੜੇ ਤਣੇ ਆ ਜਾਂ ਬੂਟੇ ਦੇ ਉੱਪਰੋਂ ਟਾਹਣੀਆਂ ਹੈਗੀਆਂ, ਉਹ ਗਲਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਇਹੀ ਕਾਰਨ ਹੈ ਕਿ ਇਹਦੀ ਕਟਾਈ ਟੇਢੇ ਲੋਟ ਕਰਨੀ ਹੈ। ਜੇਕਰ ਵਿੱਚ ਸੁੱਕੀਆਂ ਟਾਹਣੀਆਂ ਨੇ ਤਾਂ ਉਹ ਜਿਹੜੀਆਂ ਜੜ੍ਹਾਂ ਤੋਂ ਤੁਸੀਂ ਕੱਟ ਦੇਣੀਆਂ ਹੈਗੀਆਂ ਤੇ ਗਿਣਤੀ ਦੀਆਂ ਟਾਹਣੀਆਂ ਰੱਖ ਕੇ ਇਹਨੂੰ ਤੁਸੀਂ ਝਾੜੀ ਨੁਮਾ ਬਣਾ ਸਕਦੇ ਹੋਗੇ। ਮਿੱਟੀ ਦੇ ਵਿੱਚ ਗੜਾਈ ਕਰਨ ਤੋਂ ਬਾਅਦ ਖਾਦ ਨੇੜੇ ਲਾ ਦੇਣੀ ਹੈਗੀ, ਹੱਥ ਕੁ ਜਿਹੜੀ ਇਹਦੇ ਤਣੇ ਤੋਂ ਤੁਸੀਂ ਦੂਰ ਰੱਖਣੀ ਹੈਗੀ। ਕਿਸੇ ਵੀ ਫਲਾਂ ਵਾਲੇ ਬੂਟੇ ਦੇ ਵਿੱਚ ਖਾਦ ਪਾਉਣ ਸਮੇਂ ਖਾਸ ਧਿਆਨ ਰੱਖਣਾ ਗਾ ਕਿ ਜਿਹੜੀ ਖਾਦ ਹੈਗੀ ਉਹ ਪਾਉਣ ਤੋਂ ਬਾਅਦ ਨੇੜੇ ਨਾ ਲਾਈ ਜਾਵੇ। ਉਹਦਾ ਮੁੱਖ ਕਾਰਨ ਇਹ ਹੈ, ਜਦੋਂ ਖਾਦ ਤਣੇ ਦੇ ਨਾਲ ਲੱਗ ਜਾਂਦੀ ਹੈ, ਗਿੱਲ ਨਹੀਂ ਜਾਂਦੀ ਉਸ ਜਗ੍ਹਾ ਤੋਂ ਤੇ ਤਣਾ ਜਾਂ ਆਪਾਂ ਕਹਿ ਲਈਏ ਵੀ ਜਿਹੜੀ ਜਿੱਥੋਂ ਮੇਨ ਸਟੈਮ ਸ਼ੁਰੂ ਹੁੰਦੀ ਹੈਗੀ ਉਹ ਗਲਣੀ ਸ਼ੁਰੂ ਹੋ ਜਾਂਦੀ ਹੈ, ਗਾਲਾ ਰੋਗ ਪੈ ਜਾਂਦਾ ਤੇ ਬੂਟੇ ਨੂੰ ਉਹਦਾ ਫਾਇਦਾ ਹੋਣ ਦੀ ਬਜਾਏ ਜਿਹੜਾ ਨੁਕਸਾਨ ਹੋ ਜਾਂਦਾ ਗਾ। ਇਸੇ ਕਰਕੇ ਖਾਦ ਜਿਹੜੀ ਦੂਰ ਲਾਉਣੀ ਹੈਗੀ। ਤੇ ਫਾਲਸੇ ਨੂੰ ਜਿਹੜਾ ਫਲ ਆਉਂਦਾ ਗਾ ਉਹ ਮਈ ਦੇ ਵਿੱਚ ਆਉਂਦਾ ਗਾ। ਫਰਵਰੀ ਮਾਰਚ ਦੇ ਵਿੱਚ ਇਹ ਟਾਹਣੀਆਂ ਚੱਕਦਾ ਗਾ, ਉਦੋਂ ਬਾਅਦ ਫੁੱਲ ਬਣਦਾ ਗਾ ਤੇ ਫਲ ਆਉਂਦਾ ਗਾ। ਇਹਨੂੰ ਝਾੜੀ ਨੁਮਾ ਬਣਾਉਣ ਦਾ ਮੁੱਖ ਕਾਰਨ ਇਹੀ ਹੁੰਦਾ ਕਿ ਜਿਹੜੀਆਂ ਇਹਦੀਆਂ ਨਵੀਆਂ ਟਾਹਣੀਆਂ 'ਤੇ ਹੀ ਫਲ ਆਉਂਦਾ ਗਾ। ਜੇਕਰ ਤੁਸੀਂ ਇਹਦੀ ਕਟਾਈ ਨਹੀਂ ਕਰੋਗੇ ਤਾਂ ਜਿਹੜੀਆਂ ਇਕੱਲੇ ਟੂਸੇ ਟੂਸਿਆਂ ਦੇ ਉੱਪਰ ਫਲ ਆਊਗਾ। ਉਹ ਹੁਣ ਵੀ ਜਿਵੇਂ ਥੋੜ੍ਹਾ ਥੋੜ੍ਹਾ ਬੇਰੁੱਤਾ ਫਲ ਵੀ ਇਹਦੇ ਉੱਪਰ ਇਹਨਾਂ ਜਗ੍ਹਾਵਾਂ ਦੇ ਉੱਪਰ ਆ ਜਾਂਦਾ ਗਾ। ਤੇ ਜਦ ਤੁਸੀਂ ਨਵੀਆਂ ਟਾਹਣੀਆਂ, ਜਿੰਨੀਆਂ ਜ਼ਿਆਦਾ ਗਿਣਤੀ ਦੇ ਵਿੱਚ ਟਾਹਣੀਆਂ ਹੋਣਗੀਆਂ, ਉਨਾ ਹੀ ਜ਼ਿਆਦਾ ਜਿਹੜਾ ਤੁਹਾਨੂੰ ਫਲ ਪ੍ਰਾਪਤ ਹੋਊਗਾ। ਮਾਈਨਰ ਫਰੂਟ ਦੇ ਤੌਰ 'ਤੇ ਇਹਨੂੰ ਜਾਣਿਆ ਜਾਂਦਾ ਹੈਗਾ ਤੇ 3 ਤੋਂ 4 ਬੂਟੇ ਤੁਸੀਂ ਇੱਕ ਜਗ੍ਹਾ ਦੇ ਉੱਤੇ ਝਾੜੀ ਨੁਮਾ ਬਣਾਉਣਾ ਤਾਂ ਕਰਕੇ ਲਾ ਸਕਦੇ ਹੋਗੇ। ਬਾਕੀ ਬੇਰਾਂ ਵਾਂਗੂ ਛੋਟਾ ਛੋਟਾ ਫਲ ਆਉਂਦਾ ਹੈਗਾ ਤੇ ਜਿਹੜਾ ਲੂ ਤੋਂ ਬਚਾਉਣ ਦੇ ਵਿੱਚ ਕਾਫੀ ਤੁਹਾਨੂੰ ਸਹਾਇਕ ਸਾਬਤ ਹੁੰਦਾ ਹੈਗਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਕਟਾਈ ਸੰਬੰਧੀ ਵੀ ਆਪਾਂ ਕਾਫੀ ਸਾਰੀਆਂ ਵੀਡੀਓ ਪਾ ਚੁੱਕੇ ਹਾਂ। ਫਲਾਂ ਵਾਲੇ ਬੂਟਿਆਂ ਦੀ ਕਾਸ਼ਤ ਸੰਬੰਧੀ, ਲਾਉਣ ਦੇ ਸਮੇਂ ਸੰਬੰਧੀ, ਖਾਦਾਂ ਦੇਣ ਸੰਬੰਧੀ, ਸਾਂਭ ਸੰਭਾਲ ਸੰਬੰਧੀ, ਪਾਣੀ ਦੀ ਜਾਣਕਾਰੀ ਲਈ, ਸਾਰੀਆਂ ਚੀਜ਼ਾਂ ਸੰਬੰਧੀ ਜਿਹੜੀਆਂ ਆਪਾਂ ਵੱਖੋ ਵੱਖਰੀਆਂ ਵੀਡੀਓ ਪਾਉਂਦੇ ਰਹਿੰਦੇ ਹੈਗੇ। ਇਸ ਲਈ ਸਾਡੇ ਪੇਜ ਨਾਲ ਜੁੜੋ ਤੇ ਤੁਸੀਂ ਸਬਸਕ੍ਰਾਈਬ ਤੇ ਫੋਲੋ ਕਰ ਲਓ ਪੇਜ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਜਾਣਕਾਰੀਆਂ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ, ਉਹ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਸਕਣਗੀਆਂ। ਜੇ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਦੇ ਵਿੱਚ ਛੱਡ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।